ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ।
Canada ਦੇ ਲੇਬਰ ਮਾਰਕੀਟ ਦੇ ਨਾਲ ਸੰਬੰਧਿਤ ਜਨਵਰੀ ਮਹੀਨੇ ਦੀ ਨਵੀਂ ਰਿਪੋਰਟ ਸਾਹਮਣੇ ਆਈ ਹੈ, ਜਿਸ ਵਿੱਚ ਮਿਲੇ-ਜੁਲੇ ਸੰਕੇਤ ਮਿਲ ਰਹੇ ਨੇ। ਸਟੈਟਿਸਟਿਕਸ Canada ਦੇ ਅਨੁਸਾਰ ਦੇਸ਼ ਦੇ ਵਿੱਚ ਜਨਵਰੀ ਦੌਰਾਨ ਕੁੱਲ ਚੌਵੀ ਹਜ਼ਾਰ ਅੱਠ ਸੌ ਨੌਕਰੀਆਂ ਦੀ ਘਾਟ ਹੋਈ ਹੈ। ਇਸ ਦੇ ਬਾਵਜੂਦ ਬੇਰੁਜ਼ਗਾਰੀ ਦਰ ਘਟ ਕੇ ਛੇ ਪੁਆਇੰਟ ਪੰਜ ਫੀਸਦੀ ਰਹਿ ਗਈ ਹੈ, ਜਿਸ ਦਾ ਮੁੱਖ ਕਾਰਨ ਘੱਟ ਲੋਕਾਂ ਦੇ ਵੱਲੋਂ ਨੌਕਰੀ ਦੀ ਭਾਲ ਕਰਨਾ ਦੱਸਿਆ ਜਾ ਰਿਹਾ ਹੈ। ਅਰਥਸ਼ਾਸਤਰੀਆਂ ਨੇ ਪਹਿਲਾਂ ਅਨੁਮਾਨ ਲਗਾਇਆ ਸੀ ਕਿ Canada ਦੀ ਅਰਥ ਵਿਵਸਥਾ ਦੇ ਵਿੱਚ ਲਗਭਗ ਸੱਤ ਹਜ਼ਾਰ ਨਵੀਆਂ ਨੌਕਰੀਆਂ ਸ਼ਾਮਲ ਹੋਣਗੀਆਂ ਅਤੇ ਬੇਰੁਜ਼ਗਾਰੀ ਦਰ ਛੇ ਪੁਆਇੰਟ ਅੱਠ ਫੀਸਦੀ ਰਹੇਗੀ, ਪਰ ਅਸਲ ਨਤੀਜੇ ਉਮੀਦਾਂ ਤੋਂ ਵੱਖਰੇ ਨਿਕਲੇ ਨੇ। ਸੀ ਆਈ ਪੀ ਸੀ ਦੇ ਅਰਥਸ਼ਾਸਤਰੀ ਐਂਡਰਿਊ ਗ੍ਰਾਥਮ ਦੇ ਮੁਤਾਬਕ ਇਹ ਰਿਪੋਰਟ ਕਾਫੀ ਮਿਸ਼ਰਤ ਹੈ, ਕਿਉਂਕਿ ਨੌਕਰੀਆਂ ਅਤੇ ਬੇਰੁਜ਼ਗਾਰੀ ਦੋਵਾਂ ਦੇ ਵਿੱਚ ਇਕੱਠੇ ਹੀ ਕਮੀ ਵੇਖੀ ਗਈ ਹੈ। ਉਹਨਾਂ ਦਾ ਕਹਿਣਾ ਸੀ ਕਿ ਇਸ ਰਿਪੋਰਟ ਦੇ ਨਾਲ ਬੈਂਕ ਆਫ Canada ਦੀ ਵਿਆਜ ਦਰਾਂ ਦੀ ਨੀਤੀ ਵਿੱਚ ਵੱਡਾ ਬਦਲਾਅ ਆਉਣ ਦੀ ਸੰਭਾਵਨਾ ਘਟ ਗਈ ਹੈ ਅਤੇ ਦਰਾਂ ਸਾਲ ਦੇ ਬਾਕੀ ਹਿੱਸੇ ਲਈ ਸਥਿਰ ਰਹਿ ਸਕਦੀਆਂ ਨੇ। ਟੀ ਡੀ ਬੈਂਕ ਦੇ ਅਰਥਸ਼ਾਸਤਰੀ ਐਂਡਰਿਊ ਹੈਂਸਿਕ ਨੇ ਰਿਪੋਰਟ ਤੇ ਕੁਝ ਸਕਾਰਾਤਮਕ ਪੰਥਾਂ ਦੇ ਵੱਲ ਵੀ ਧਿਆਨ ਦਿਵਾਇਆ। ਉਹਨਾਂ ਨੇ ਦੱਸਿਆ ਕਿ ਜਿੱਥੇ ਪਾਰਟ ਟਾਈਮ ਨੌਕਰੀਆਂ ਦੇ ਵਿੱਚ ਸੱਤਰ ਹਜ਼ਾਰ ਦੀ ਕਮੀ ਆਈ ਹੈ, ਉੱਥੇ ਪੂਰੇ ਸਮੇਂ ਦੀਆਂ ਨੌਕਰੀਆਂ ਵਿੱਚ ਉਣੰਜਾ ਹਜ਼ਾਰ ਦਾ ਵਾਧਾ ਹੋਇਆ ਹੈ। ਪਿਛਲੇ ਸਾਲ ਦੇ ਅੰਕੜਿਆਂ ਦੇ ਅਨੁਸਾਰ Canada ਦੇ ਵਿੱਚ ਕੁੱਲ ਇੱਕ ਲੱਖ ਉਣੰਜਾ ਹਜ਼ਾਰ ਪੂਰੇ ਸਮੇਂ ਦੀਆਂ ਨੌਕਰੀਆਂ ਵਧੀਆਂ ਸਨ। ਉਮਰ ਅਤੇ ਲਿੰਗ ਅਨੁਸਾਰ ਦੇਖਿਆ ਜਾਵੇ ਤਾਂ ਪੱਚੀ ਤੋਂ ਚੁਰੰਜਾ ਸਾਲ ਦੀਆਂ ਔਰਤਾਂ ਦੇ ਵਿੱਚ ਸਭ ਤੋਂ ਵੱਧ ਨੌਕਰੀਆਂ ਦੀ ਕਮੀ ਦਰਜ ਕੀਤੀ ਗਈ ਹੈ, ਜਿੱਥੇ ਲਗਭਗ ਸਤਾਈ ਹਜ਼ਾਰ ਨੌਕਰੀਆਂ ਖਤਮ ਹੋਈਆਂ ਨੇ। ਇਸ ਦੇ ਨਾਲ ਹੀ ਮੁੱਖ ਉਮਰ ਦੇ ਮਰਦਾਂ ਦੇ ਵਿੱਚ ਬੇਰੁਜ਼ਗਾਰੀ ਦਰ ਘਟ ਕੇ ਪੰਜ ਪੁਆਇੰਟ ਚਾਰ ਫੀਸਦੀ ਰਹਿ ਗਈ ਹੈ, ਜੋ ਜੁਲਾਈ ਦੋ ਹਜ਼ਾਰ ਚੌਵੀ ਤੋਂ ਬਾਅਦ ਸਭ ਤੋਂ ਘੱਟ ਪੱਧਰ ਹੈ। ਆਰ ਬੀ ਸੀ ਦੇ ਅਰਥਸ਼ਾਸਤਰੀ ਨਾਥਨ ਜੈਨਸਨ ਨੇ ਕਿਹਾ ਹੈ ਕਿ ਜਨਸੰਖਿਆ ਅਤੇ ਇਮੀਗ੍ਰੇਸ਼ਨ ਨੀਤੀਆਂ ਦੇ ਪ੍ਰਭਾਵ ਦੇ ਕਾਰਨ ਨੌਕਰੀਆਂ ਦੇ ਕੁਝ ਨੁਕਸਾਨ ਦੇ ਬਾਵਜੂਦ ਵੀ ਬੇਰੁਜ਼ਗਾਰੀ ਦਰ ਘਟ ਸਕਦੀ ਹੈ। ਉਹਨਾਂ ਮੁਤਾਬਕ ਬੇਰੁਜ਼ਗਾਰੀ ਦਰ ਨੂੰ ਸਥਿਰ ਰੱਖਣ ਦੇ ਲਈ ਹਰ ਮਹੀਨੇ ਵੱਡੀ ਗਿਣਤੀ ਦੇ ਵਿੱਚ ਨਵੀਆਂ ਨੌਕਰੀਆਂ ਬਣਾਉਣ ਦੀ ਲੋੜ ਨਹੀਂ ਰਹੀ। ਬੀ ਐਮ ਓ ਦੇ ਮੁੱਖ ਅਰਥਸ਼ਾਸਤਰੀ ਡਗਲਸ ਪੋਰਟਰ ਨੇ ਦੱਸਿਆ ਕਿ ਜਨਵਰੀ ਦੇ ਵਿੱਚ ਕੁੱਲ ਇੱਕ ਲੱਖ ਉੱਨੀ ਹਜ਼ਾਰ ਲੋਕ ਕਾਰਜਬਲ ਤੋਂ ਬਾਹਰ ਹੋ ਗਏ ਨੇ, ਜੋ ਮਹਾਮਾਰੀ ਤੋਂ ਬਾਅਦ ਦੀ ਸਭ ਤੋਂ ਵੱਡੀਆਂ ਕਮੀਆਂ ਵਿੱਚੋਂ ਇੱਕ ਹੈ। ਭਾਗੀਦਾਰੀ ਦਰ ਘਟ ਕੇ ਪੈਂਹਠ ਫੀਸਦੀ ਰਹਿ ਗਈ ਹੈ ਤੇ ਖੇਤਰਵਾਰ ਅੰਕੜਿਆਂ ਮੁਤਾਬਕ ਨਿਰਮਾਣ, ਸਿੱਖਿਆ ਤੇ ਜਨਤਕ ਪ੍ਰਸ਼ਾਸਨ ਦੇ ਵਿੱਚ ਨੌਕਰੀਆਂ ਦੀ ਕਮੀ ਆਈ ਹੈ। ਇਸ ਦੇ ਉਲਟ ਸੂਚਨਾ ਤੇ ਮਨੋਰੰਜਨ, ਕਾਰੋਬਾਰੀ ਸੇਵਾਵਾਂ ਤੇ ਖੇਤੀਬਾੜੀ ਖੇਤਰ ਦੇ ਵਿੱਚ ਵੀ ਵਾਧਾ ਦਰਜ ਕੀਤਾ ਗਿਆ ਹੈ। ਵਿੱਤੀ ਮਾਹਰਾਂ ਦਾ ਮੰਨਣਾ ਹੈ ਕਿ ਬੇਰੁਜ਼ਗਾਰੀ ਦਰ ਦੇ ਵਿੱਚ ਆਈ ਕਮੀ ਅ, ਮਜ਼ਬੂਤ ਭਰਤੀ ਦੀ ਬਜਾਏ ਜਨਸੰਖਿਆਕ ਅ, ਤਬਦੀਲੀਆਂ ਦਾ ਨਤੀਜਾ ਹੈ। ਵਧਦੀਆਂ ਲਾਗਤਾਂ ਅਤੇ ਅਸਮਾਨ ਤਨਖਾਹ ਵਾਧੇ ਕਰਨ ਦੇ ਲਈ ਪਰਿਵਾਰਾਂ ਨੂੰ ਅਜੇ ਵੀ ਵਿੱਤੀ ਦਬਾਅ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕੁੱਲ ਮਿਲਾ ਕੇ Canada ਦਾ ਲੇਬਰ ਮਾਰਕੀਟ ਇਸ ਵੇਲੇ ਸਥਿਰਤਾ ਦਿਖਾਈ ਦੇ ਰਿਹਾ ਹੈ, ਪਰ ਆਰਥਿਕ ਮਾਹਰਾਂ ਦੇ ਅਨੁਸਾਰ ਆਉਣ ਵਾਲੇ ਮਹੀਨਿਆਂ ਦੇ ਵਿੱਚ ਹਾਲਾਤਾਂ ਉੱਤੇ ਨਜ਼ਰ ਰੱਖਣ ਦੀ ਲੋੜ ਰਹੇਗੀ। Canada ਦੇ ਲੇਬਰ ਮਾਰਕੀਟ ਦੇ ਨਾਲ ਸੰਬੰਧਿਤ ਜਨਵਰੀ ਮਹੀਨੇ ਦੀ ਨਵੀਂ ਰਿਪੋਰਟ ਸਾਹਮਣੇ ਆਈ ਹੈ, ਜਿਸ ਵਿੱਚ ਮਿਲੇ-ਜੁਲੇ ਸੰਕੇਤ ਮਿਲ ਰਹੇ ਨੇ। ਸਟੈਟਿਸਟਿਕਸ Canada ਦੇ ਅਨੁਸਾਰ ਦੇਸ਼ ਦੇ ਵਿੱਚ ਜਨਵਰੀ ਦੌਰਾਨ ਕੁੱਲ ਚੌਵੀ ਹਜ਼ਾਰ ਅੱਠ ਸੌ ਨੌਕਰੀਆਂ ਦੀ ਘਾਟ ਹੋਈ ਹੈ। ਇਸ ਦੇ ਬਾਵਜੂਦ ਬੇਰੁਜ਼ਗਾਰੀ ਦਰ ਘਟ ਕੇ ਛੇ ਪੁਆਇੰਟ ਪੰਜ ਫੀਸਦੀ ਰਹਿ ਗਈ ਹੈ, ਜਿਸ ਦਾ ਮੁੱਖ ਕਾਰਨ ਘੱਟ ਲੋਕਾਂ ਦੇ ਵੱਲੋਂ ਨੌਕਰੀ ਦੀ ਭਾਲ ਕਰਨਾ ਦੱਸਿਆ ਜਾ ਰਿਹਾ ਹੈ।
ਅਰਥ ਸ਼ਾਸਤਰੀਆਂ ਨੇ ਪਹਿਲਾਂ ਅਨੁਮਾਨ ਲਗਾਇਆ ਸੀ ਕਿ Canada ਦੀ ਅਰਥ ਵਿਵਸਥਾ ਦੇ ਵਿੱਚ ਲਗਭਗ ਸੱਤ ਹਜ਼ਾਰ ਨਵੀਆਂ ਨੌਕਰੀਆਂ ਸ਼ਾਮਲ ਹੋਣਗੀਆਂ ਅਤੇ ਬੇਰੁਜ਼ਗਾਰੀ ਦਰ ਛੇ ਪੁਆਇੰਟ ਅੱਠ ਫੀਸਦੀ ਰਹੇਗੀ, ਪਰ ਅਸਲ ਨਤੀਜੇ ਉਮੀਦਾਂ ਤੋਂ ਵੱਖਰੇ ਨਿਕਲੇ ਨੇ। ਸੀ ਆਈ ਪੀ ਸੀ ਦੇ ਅਰਥਸ਼ਾਸਤਰੀ ਐਂਡਰਿਊ ਗ੍ਰਾਥਮ ਦੇ ਮੁਤਾਬਕ ਇਹ ਰਿਪੋਰਟ ਕਾਫੀ ਮਿਸ਼ਰਤ ਹੈ, ਕਿਉਂਕਿ ਨੌਕਰੀਆਂ ਅਤੇ ਬੇਰੁਜ਼ਗਾਰੀ ਦੋਵਾਂ ਦੇ ਵਿੱਚ ਇਕੱਠੇ ਹੀ ਕਮੀ ਵੇਖੀ ਗਈ ਹੈ। ਉਹਨਾਂ ਦਾ ਕਹਿਣਾ ਸੀ ਕਿ ਇਸ ਰਿਪੋਰਟ ਦੇ ਨਾਲ ਬੈਂਕ ਆਫ Canada ਦੀ ਵਿਆਜ ਦਰਾਂ ਦੀ ਨੀਤੀ ਵਿੱਚ ਵੱਡਾ ਬਦਲਾਅ ਆਉਣ ਦੀ ਸੰਭਾਵਨਾ ਘਟ ਗਈ ਹੈ ਅਤੇ ਦਰਾਂ ਸਾਲ ਦੇ ਬਾਕੀ ਹਿੱਸੇ ਲਈ ਸਥਿਰ ਰਹਿ ਸਕਦੀਆਂ ਨੇ। ਟੀ ਡੀ ਬੈਂਕ ਦੇ ਅਰਥਸ਼ਾਸਤਰੀ ਐਂਟਰੀਓ ਹੈਂਸਿਕ ਨੇ ਰਿਪੋਰਟ ਤੇ ਕੁਝ ਸਕਾਰਾਤਮਕ ਪੰਥਾਂ ਦੇ ਵੱਲ ਵੀ ਧਿਆਨ ਦਿਵਾਇਆ। ਉਹਨਾਂ ਨੇ ਦੱਸਿਆ ਕਿ ਜਿੱਥੇ ਪਾਰਟ ਟਾਈਮ ਨੌਕਰੀਆਂ ਦੇ ਵਿੱਚ ਸੱਤਰ ਹਜ਼ਾਰ ਦੀ ਕਮੀ ਆਈ ਹੈ, ਉੱਥੇ ਪੂਰੇ ਸਮੇਂ ਦੀਆਂ ਨੌਕਰੀਆਂ ਵਿੱਚ ਉਣੰਜਾ ਹਜ਼ਾਰ ਦਾ ਵਾਧਾ ਹੋਇਆ ਹੈ। ਪਿਛਲੇ ਸਾਲ ਦੇ ਅੰਕੜਿਆਂ ਦੇ ਅਨੁਸਾਰ Canada ਦੇ ਵਿੱਚ ਕੁੱਲ ਇੱਕ ਲੱਖ ਉਣੰਜਾ ਹਜ਼ਾਰ ਪੂਰੇ ਸਮੇਂ ਦੀਆਂ ਨੌਕਰੀਆਂ ਵਧੀਆਂ ਸਨ। ਉਮਰ ਅਤੇ ਲਿੰਗ ਅਨੁਸਾਰ ਦੇਖਿਆ ਜਾਵੇ ਤਾਂ ਪੱਚੀ ਤੋਂ ਚੁਰੰਜਾ ਸਾਲ ਦੀਆਂ ਔਰਤਾਂ ਦੇ ਵਿੱਚ ਸਭ ਤੋਂ ਵੱਧ ਨੌਕਰੀਆਂ ਦੀ ਕਮੀ ਦਰਜ ਕੀਤੀ ਗਈ ਹੈ, ਜਿੱਥੇ ਲਗਭਗ ਸਤਾਈ ਹਜ਼ਾਰ ਨੌਕਰੀਆਂ ਖਤਮ ਹੋਈਆਂ ਨੇ। ਇਸ ਦੇ ਨਾਲ ਹੀ ਮੁੱਖ ਉਮਰ ਦੇ ਮਰਦਾਂ ਦੇ ਵਿੱਚ ਬੇਰੁਜ਼ਗਾਰੀ ਦਰ ਘਟ ਕੇ ਪੰਜ ਪੁਆਇੰਟ ਚਾਰ ਫੀਸਦੀ ਰਹਿ ਗਈ ਹੈ, ਜੋ ਜੁਲਾਈ ਦੋ ਹਜ਼ਾਰ ਚੌਵੀ ਤੋਂ ਬਾਅਦ ਸਭ ਤੋਂ ਘੱਟ ਪੱਧਰ ਹੈ। ਆਰ ਬੀ ਸੀ ਦੇ ਅਰਥਸ਼ਾਸਤਰੀ ਨਾਥਨ ਜੈਨਸਨ ਨੇ ਕਿਹਾ ਹੈ ਕਿ ਜਨਸੰਖਿਆ ਅਤੇ ਇਮੀਗ੍ਰੇਸ਼ਨ ਨੀਤੀਆਂ ਦੇ ਪ੍ਰਭਾਵ ਦੇ ਕਾਰਨ ਨੌਕਰੀਆਂ ਦੇ ਕੁਝ ਨੁਕਸਾਨ ਦੇ ਬਾਵਜੂਦ ਵੀ ਬੇਰੁਜ਼ਗਾਰੀ ਦਰ ਘਟ ਸਕਦੀ ਹੈ। ਉਹਨਾਂ ਮੁਤਾਬਕ ਬੇਰੁਜ਼ਗਾਰੀ ਦਰ ਨੂੰ ਸਥਿਰ ਰੱਖਣ ਦੇ ਲਈ ਹਰ ਮਹੀਨੇ ਵੱਡੀ ਗਿਣਤੀ ਦੇ ਵਿੱਚ ਨਵੀਆਂ ਨੌਕਰੀਆਂ ਬਣਾਉਣ ਦੀ ਲੋੜ ਨਹੀਂ ਰਹੀ। ਬੀ ਐਮ ਓ ਦੇ ਮੁੱਖ ਅਰਥਸ਼ਾਸਤਰੀ ਡਗਲਸ ਪੋਰਟਰ ਨੇ ਦੱਸਿਆ ਕਿ ਜਨਵਰੀ ਦੇ ਵਿੱਚ ਕੁੱਲ ਇੱਕ ਲੱਖ ਉੱਨੀ ਹਜ਼ਾਰ ਲੋਕ ਕਾਰਜਬਲ ਤੋਂ ਬਾਹਰ ਹੋ ਗਏ ਨੇ, ਜੋ ਮਹਾਮਾਰੀ ਤੋਂ ਬਾਅਦ ਦੀ ਸਭ ਤੋਂ ਵੱਡੀਆਂ ਕਮੀਆਂ ਵਿੱਚੋਂ ਇੱਕ ਹੈ। ਭਾਗੀਦਾਰੀ ਦਰ ਘਟ ਕੇ ਪੈਂਹਠ ਫੀਸਦੀ ਰਹਿ ਗਈ ਹੈ ਤੇ ਖੇਤਰਵਾਰ ਅੰਕੜਿਆਂ ਮੁਤਾਬਕ ਨਿਰਮਾਣ, ਸਿੱਖਿਆ ਤੇ ਜਨਤਕ ਪ੍ਰਸ਼ਾਸਨ ਦੇ ਵਿੱਚ ਨੌਕਰੀਆਂ ਦੀ ਕਮੀ ਆਈ ਹੈ। ਇਸ ਦੇ ਉਲਟ ਸੂਚਨਾ ਤੇ ਮਨੋਰੰਜਨ, ਕਾਰੋਬਾਰੀ ਸੇਵਾਵਾਂ ਤੇ ਖੇਤੀਬਾੜੀ ਖੇਤਰ ਦੇ ਵਿੱਚ ਵੀ ਵਾਧਾ ਦਰਜ ਕੀਤਾ ਗਿਆ ਹੈ। ਵਿੱਤੀ ਮਾਹਰਾਂ ਦਾ ਮੰਨਣਾ ਹੈ ਕਿ ਬੇਰੁਜ਼ਗਾਰੀ ਦਰ ਦੇ ਵਿੱਚ ਆਈ ਕਮੀ ਮਜ਼ਬੂਤ ਭਰਤੀ ਦੀ ਬਜਾਏ ਜਨਸੰਖਿਆਕ ਤਬਦੀਲੀਆਂ ਦਾ ਨਤੀਜਾ ਹੈ। ਵਧਦੀਆਂ ਲਾਗਤਾਂ ਅਤੇ ਅਸਮਾਨ ਤਨਖਾਹ ਵਾਧੇ ਕਰਨ ਦੇ ਲਈ ਪਰਿਵਾਰਾਂ ਨੂੰ ਅਜੇ ਵੀ ਵਿੱਤੀ ਦਬਾਅ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕੁੱਲ ਮਿਲਾ ਕੇ Canada ਦਾ ਲੇਬਰ ਮਾਰਕੀਟ ਇਸ ਵੇਲੇ ਸਥਿਰਤਾ ਦਿਖਾਈ ਦੇ ਰਿਹਾ ਹੈ, ਪਰ ਆਰਥਿਕ ਮਾਹਰਾਂ ਦੇ ਅਨੁਸਾਰ ਆਉਣ ਵਾਲੇ ਮਹੀਨਿਆਂ ਦੇ ਵਿੱਚ ਹਾਲਾਤਾਂ ਉੱਤੇ ਨਜ਼ਰ ਰੱਖਣ ਦੀ ਲੋੜ ਰਹੇਗੀ। Canada ਦੇ ਲੇਬਰ ਮਾਰਕੀਟ ਦੇ ਨਾਲ ਸੰਬੰਧਿਤ ਜਨਵਰੀ ਮਹੀਨੇ ਦੀ ਨਵੀਂ ਰਿਪੋਰਟ ਸਾਹਮਣੇ ਆਈ ਹੈ, ਜਿਸ ਵਿੱਚ ਮਿਲੇ-ਜੁਲੇ ਸੰਕੇਤ ਮਿਲ ਰਹੇ ਨੇ। ਸਟੈਟਿਸਟਿਕਸ Canada ਦੇ ਅਨੁਸਾਰ ਦੇਸ਼ ਦੇ ਵਿੱਚ ਜਨਵਰੀ ਦੌਰਾਨ ਕੁੱਲ ਚੌਵੀ ਹਜ਼ਾਰ ਅੱਠ ਸੌ ਨੌਕਰੀਆਂ ਦੀ ਘਾਟ ਹੋਈ ਹੈ। ਇਸ ਦੇ ਬਾਵਜੂਦ ਬੇਰੁਜ਼ਗਾਰੀ ਦਰ ਘਟ ਕੇ ਛੇ ਪੁਆਇੰਟ ਪੰਜ ਫੀਸਦੀ ਰਹਿ ਗਈ ਹੈ, ਜਿਸ ਦਾ ਮੁੱਖ ਕਾਰਨ ਘੱਟ ਲੋਕਾਂ ਦੇ ਵੱਲੋਂ ਨੌਕਰੀ ਦੀ ਭਾਲ ਕਰਨਾ ਦੱਸਿਆ ਜਾ ਰਿਹਾ ਹੈ। ਅਰਥ ਸ਼ਾਸਤਰੀਆਂ ਨੇ ਪਹਿਲਾਂ ਅਨੁਮਾਨ ਲਗਾਇਆ ਸੀ ਕਿ Canada ਦੀ ਅਰਥ ਵਿਵਸਥਾ ਦੇ ਵਿੱਚ ਲਗਭਗ ਸੱਤ ਹਜ਼ਾਰ ਨਵੀਆਂ ਨੌਕਰੀਆਂ ਸ਼ਾਮਲ ਹੋਣਗੀਆਂ ਅਤੇ ਬੇਰੁਜ਼ਗਾਰੀ ਦਰ ਛੇ ਪੁਆਇੰਟ ਅੱਠ ਫੀਸਦੀ ਰਹੇਗੀ, ਪਰ ਅਸਲ ਨਤੀਜੇ ਉਮੀਦਾਂ ਤੋਂ ਵੱਖਰੇ ਨਿਕਲੇ ਨੇ। ਸੀ ਆਈ ਪੀ ਸੀ ਦੇ ਅਰਥਸ਼ਾਸਤਰੀ ਐਂਡਰਿਊ ਗ੍ਰਾਥਮ ਦੇ ਮੁਤਾਬਕ ਇਹ ਰਿਪੋਰਟ ਕਾਫੀ ਮਿਸ਼ਰਤ ਹੈ, ਕਿਉਂਕਿ ਨੌਕਰੀਆਂ ਅਤੇ ਬੇਰੁਜ਼ਗਾਰੀ ਦੋਵਾਂ ਦੇ ਵਿੱਚ ਇਕੱਠੇ ਹੀ ਕਮੀ ਵੇਖੀ ਗਈ ਹੈ। ਉਹਨਾਂ ਦਾ ਕਹਿਣਾ ਸੀ ਕਿ ਇਸ ਰਿਪੋਰਟ ਦੇ ਨਾਲ ਬੈਂਕ ਆਫ Canada ਦੀ ਵਿਆਜ ਦਰਾਂ ਦੀ ਨੀਤੀ ਵਿੱਚ ਵੱਡਾ ਬਦਲਾਅ ਆਉਣ ਦੀ ਸੰਭਾਵਨਾ ਘਟ ਗਈ ਹੈ ਅਤੇ ਦਰਾਂ ਸਾਲ ਦੇ ਬਾਕੀ ਹਿੱਸੇ ਲਈ ਸਥਿਰ ਰਹਿ ਸਕਦੀਆਂ ਨੇ। ਟੀਡੀ ਬੈਂਕ ਦੇ ਅਰਥਸ਼ਾਸਤਰੀ ਐਂਟੀਓ ਹੈਂਸਿਕ ਨੇ ਰਿਪੋਰਟ ਤੇ ਕੁਝ ਸਕਾਰਾਤਮਕ ਪੰਥਾਂ ਦੇ ਵੱਲ ਵੀ ਧਿਆਨ ਦਿਵਾਇਆ। ਉਹਨਾਂ ਨੇ ਦੱਸਿਆ ਕਿ ਜਿੱਥੇ ਪਾਰਟ ਟਾਈਮ ਨੌਕਰੀਆਂ ਦੇ ਵਿੱਚ ਸੱਤਰ ਹਜ਼ਾਰ ਦੀ ਕਮੀ ਆਈ ਹੈ, ਉੱਥੇ ਪੂਰੇ ਸਮੇਂ ਦੀਆਂ ਨੌਕਰੀਆਂ ਵਿੱਚ ਉਣੰਜਾ ਹਜ਼ਾਰ ਦਾ ਵਾਧਾ ਹੋਇਆ ਹੈ। ਪਿਛਲੇ ਸਾਲ ਦੇ ਅੰਕੜਿਆਂ ਦੇ ਅਨੁਸਾਰ ਕੈਨੇਡਾ ਦੇ ਵਿੱਚ ਕੁੱਲ ਇੱਕ ਲੱਖ ਉਣੰਜਾ ਹਜ਼ਾਰ ਪੂਰੇ ਸਮੇਂ ਦੀਆਂ ਨੌਕਰੀਆਂ ਵਧੀਆਂ ਸਨ। ਉਮਰ ਅਤੇ ਲਿੰਗ ਅਨੁਸਾਰ ਦੇਖਿਆ ਜਾਵੇ ਤਾਂ ਪੱਚੀ ਤੋਂ ਚੁਰੰਜਾ ਸਾਲ ਦੀਆਂ ਔਰਤਾਂ ਦੇ ਵਿੱਚ ਸਭ ਤੋਂ ਵੱਧ ਨੌਕਰੀਆਂ ਦੀ ਕਮੀ ਦਰਜ ਕੀਤੀ ਗਈ ਹੈ, ਜਿੱਥੇ ਲਗਭਗ ਸਤਾਈ ਹਜ਼ਾਰ ਨੌਕਰੀਆਂ ਖਤਮ ਹੋਈਆਂ ਨੇ। ਇਸ ਦੇ ਨਾਲ ਹੀ ਮੁੱਖ ਉਮਰ ਦੇ ਮਰਦਾਂ ਦੇ ਵਿੱਚ ਬੇਰੁਜ਼ਗਾਰੀ ਦਰ ਘਟ ਕੇ ਪੰਜ ਪੁਆਇੰਟ ਚਾਰ ਫੀਸਦੀ ਰਹਿ ਗਈ ਹੈ, ਜੋ ਜੁਲਾਈ ਦੋ ਹਜ਼ਾਰ ਚੌਵੀ ਤੋਂ ਬਾਅਦ ਸਭ ਤੋਂ ਘੱਟ ਪੱਧਰ ਹੈ। ਆਰਬੀਸੀ ਦੇ ਅਰਥਸ਼ਾਸਤਰੀ ਨਾਥਨ ਜੈਨਸਨ ਨੇ ਕਿਹਾ ਹੈ ਕਿ ਜਨਸੰਖਿਆ ਅਤੇ ਇਮੀਗ੍ਰੇਸ਼ਨ ਨੀਤੀਆਂ ਦੇ ਪ੍ਰਭਾਵ ਦੇ ਕਾਰਨ ਨੌਕਰੀਆਂ ਦੇ ਕੁਝ ਨੁਕਸਾਨ ਦੇ ਬਾਵਜੂਦ ਵੀ ਬੇਰੁਜ਼ਗਾਰੀ ਦਰ ਘਟ ਸਕਦੀ ਹੈ। ਉਹਨਾਂ ਮੁਤਾਬਕ ਬੇਰੁਜ਼ਗਾਰੀ ਦਰ ਨੂੰ ਸਥਿਰ ਰੱਖਣ ਦੇ ਲਈ ਹਰ ਮਹੀਨੇ ਵੱਡੀ ਗਿਣਤੀ ਦੇ ਵਿੱਚ ਨਵੀਆਂ ਨੌਕਰੀਆਂ ਬਣਾਉਣ ਦੀ ਲੋੜ ਨਹੀਂ ਰਹੀ। ਬੀਐਮਓ ਦੇ ਮੁੱਖ ਅਰਥਸ਼ਾਸਤਰੀ ਡਗਲਸ ਪੋਰਟਰ ਨੇ ਦੱਸਿਆ ਕਿ ਜਨਵਰੀ ਦੇ ਵਿੱਚ ਕੁੱਲ ਇੱਕ ਲੱਖ ਉੱਨੀ ਹਜ਼ਾਰ ਲੋਕ ਕਾਰਜਬਲ ਤੋਂ ਬਾਹਰ ਹੋ ਗਏ ਨੇ, ਜੋ ਮਹਾਮਾਰੀ ਤੋਂ ਬਾਅਦ ਦੀ ਸਭ ਤੋਂ ਵੱਡੀਆਂ ਕਮੀਆਂ ਵਿੱਚੋਂ ਇੱਕ ਹੈ। ਭਾਗੀਦਾਰੀ ਦਰ ਘਟ ਕੇ ਪੈਂਹਠ ਫੀਸਦੀ ਰਹਿ ਗਈ ਹੈ ਤੇ ਖੇਤਰਵਾਰ ਅੰਕੜਿਆਂ ਮੁਤਾਬਕ ਨਿਰਮਾਣ, ਸਿੱਖਿਆ ਤੇ ਜਨਤਕ ਪ੍ਰਸ਼ਾਸਨ ਦੇ ਵਿੱਚ ਨੌਕਰੀਆਂ ਦੀ ਕਮੀ ਆਈ ਹੈ। ਇਸ ਦੇ ਉਲਟ ਸੂਚਨਾ ਤੇ ਮਨੋਰੰਜਨ, ਕਾਰੋਬਾਰੀ ਸੇਵਾਵਾਂ ਤੇ ਖੇਤੀਬਾੜੀ ਖੇਤਰ ਦੇ ਵਿੱਚ ਵੀ ਵਾਧਾ ਦਰਜ ਕੀਤਾ ਗਿਆ ਹੈ। ਵਿੱਤੀ ਮਾਹਰਾਂ ਦਾ ਮੰਨਣਾ ਹੈ ਕਿ ਬੇਰੁਜ਼ਗਾਰੀ ਦਰ ਦੇ ਵਿੱਚ ਆਈ ਕਮੀ ਮਜ਼ਬੂਤ ਭਰਤੀ ਦੀ ਬਜਾਏ ਜਨਸੰਖਿਆਕ ਤਬਦੀਲੀਆਂ ਦਾ ਨਤੀਜਾ ਹੈ। ਵਧਦੀਆਂ ਲਾਗਤਾਂ ਅਤੇ ਅਸਮਾਨ ਤਨਖਾਹ ਵਾਧੇ ਕਰਨ ਦੇ ਲਈ ਪਰਿਵਾਰਾਂ ਨੂੰ ਅਜੇ ਵੀ ਵਿੱਤੀ ਦਬਾਅ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕੁੱਲ ਮਿਲਾ ਕੇ ਕੈਨੇਡਾ ਦਾ ਲੇਬਰ ਮਾਰਕੀਟ ਇਸ ਵੇਲੇ ਸਥਿਰਤਾ ਦਿਖਾਈ ਦੇ ਰਿਹਾ ਹੈ, ਪਰ ਆਰਥਿਕ ਮਾਹਰਾਂ ਦੇ ਅਨੁਸਾਰ ਆਉਣ ਵਾਲੇ ਮਹੀਨਿਆਂ ਦੇ ਵਿੱਚ ਹਾਲਾਤਾਂ ਉੱਤੇ ਨਜ਼ਰ ਰੱਖਣ ਦੀ ਲੋੜ ਰਹੇਗੀ।